ਮਰਜ਼ੀ ਖਾਲ ਚ ਪਾ ਲਾ, ਕੋਈ ਸੀਮਿੰਟ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਇੱਟ ਦੀ ਲੋੜ ਨਹੀਂ, ਐਵੇਂ ਜੇਕਰ ਜਿੱਥੇ ਲਾਉਣੇ ਆ।
ਹੂੰ ਫਿੱਟ ਹੋ ਜਾਂਦਾ ਹਨਾ ਵੀਰੇ?
ਇਹ ਚੀਜ਼ ਪੂਰੀ ਮਜ਼ਬੂਤੀ। ਹਾਂ ਬਾਈ,
ਆਹ ਦੇਖੋ। ਹੂੰ
ਐਂ ਨਿਕਲ ਜਾਂਦਾ ਇਹਦਾ, ਕਿਵੇਂ ਮਰਜ਼ੀ ਕੱਢ ਲੈ, ਸਖਤਾਈ ਪੂਰੀ ਹੈ ਬਾਈ ਇਹਦੀ।
ਹਾਂ,
ਇਹ ਤੋਂ ਲੈ ਕੇ ਜੈਡ ਤੱਕ ਦੀ ਜ਼ਿੰਮੇਵਾਰੀ ਆ, ਪੰਜ ਸਾਲ ਦੀ ਇਹਦੀ ਗਾਰੰਟੀ, ਜੇ ਕੋਈ ਨੁਕਸ ਪਵੇ, ਕੜਾ ਟੁੱਟੇ ਜਾਂ ਹੋਰ ਹੋਵੇ।
ਜ਼ਿਮੀਂਦਾਰਾਂ ਦਾ ਮੁੰਡਾ ਗਾ ਤੇ ਜ਼ਿਮੀਂਦਾਰਾਂ ਵਾਸਤੇ ਇੱਕ ਸੁੱਖ ਦਾ ਕੰਮ ਬਹੁਤ ਵਧੀਆ ਕਰਿਆਗਾ। ਨੱਕੇ ਬਣਾਉਂਦੇ ਆ ਭਰਾ ਹੋਰੀ, ਜਿਵੇਂ ਬਾਈ ਕੱਚੇ ਖਾਲਾਂ ਵਿੱਚ ਲਾਉਣ ਵਾਸਤੇ ਵੱਡੇ ਛੋਟੇ ਜਿਹੇ ਜਿਹੇ ਮਰਜ਼ੀ ਬਾਈ ਕਹਿੰਦਾ ਆਪਣੇ ਤੋਂ ਨੱਕੇ ਲੈ ਲਓ, ਜਾਂ ਜਿਵੇਂ ਬਾਈ ਅੱਜ ਕੱਲ ਫਲੈਸ਼ਾਂ ਪੱਕੀਆਂ ਬਣਾਉਂਦੇ ਆ, ਉਹ ਜਿਹੜਾ ਜਿਹੜਾ ਕੁਛ ਭਰਾ ਵਰਗੇ ਬਣਾਉਂਦੇ ਆ ਸਾਰਾ ਆਪਾਂ ਮਾਲਕਾਂ ਤੋਂ ਪੁੱਛਾਂਗੇ ਕਿੱਥੇ ਕਿੱਥੇ। ਬਾਈ ਕਹਿੰਦਾ ਆਪਾਂ ਆਨਲਾਈਨ ਵੀ ਯਾਰ ਜਿੱਥੇ ਕਿਸੇ ਨੇ ਜਿੰਨੇ ਮਰਜ਼ੀ ਮਾਤਰਾ 'ਚ ਆਪਣੇ ਤੋਂ ਮੰਗਾਉਣੇ ਆ ਨਾ, ਆਪਾਂ ਬੰਦੇ ਦੇ ਘਰ ਤੱਕ ਪਹੁੰਚ ਕਰ ਦਾਂਗੇ। ਬਾਕੀ ਆਪਣੇ ਨਾਲ ਮਾਲਕ ਹੋਊਗਾ ਬਾਈ ਚਰਨ ਹੀ ਹੋਊਗਾ, ਉਹ ਪਿੰਡ ਭਾਗੀ ਬਾਂਦਰ ਤੋਂ ਆਪ ਦਾ ਬਾਈ ਨੇ ਕੰਮ ਸ਼ੁਰੂ ਕਰਿਆ। ਹੋਰ ਬਾਈ ਚਰਨ ਕੀ ਹਾਲ ਹੈ ਵੀਰੇ?
ਹੋਰ ਬਾਈ ਜੀ ਠੀਕ ਆ ਬਾਈ ਜੀ।
ਨੰਬਰ ਜ਼ਰੂਰ ਬੋਲ ਪਹਿਲਾਂ ਤਾਂ ਬਾਈ ਆਪਦਾ।
ਪਚਾਨਵੇਂ ਉਨੱਤੀ ਬਾਨਵੇਂ ਪੰਜ ਸੌ ਤੇਰਾਂ ਚੌਦਾਂ ਤਿੰਨ ਸੌ ਤਿੰਨ।
ਬਈ ਦੋ ਬਾਈ ਹੋਰਿਆਂ ਦੇ ਨੰਬਰ ਆ, ਵੀਡੀਓ ਦੇ ਹੇਠਾਂ ਬਾਈ ਜੀ ਨੰਬਰ ਚੱਲੀ ਜਾਂਦਾ। ਚਰਨੇ ਬਾਈ ਆਹ ਨੱਕੇ ਆ ਗਏ, ਪਹਿਲਾਂ ਇੱਧਰ ਆ ਜਾ ਹਨਾ।
ਹਾਂ ਬਾਈ, ਹਾਂ ਬਾਈ,
ਇਹ ਵੱਡੇ ਛੋਟੇ ਖਾਲਾਂ ਦੇ ਜਿਹੇ ਜਿਹੇ ਮਰਜ਼ੀ ਬੰਦਾ ਤਿਆਰ ਕਰਾ ਲੇ।
ਹਾਂ ਹਾਂ ਬਾਈ, ਉਹ ਤਾਂ ਕਿਵੇਂ ਮਰਜ਼ੀ ਤਿਆਰ ਕਰਾ ਲੈ। ਇਹ ਕੱਚੇ ਖਾਲੇ ਨੱਕੇ ਪੱਕਿਆਂ 'ਚ ਵੀ ਧਰ ਸਕਦੇ ਆਪਾਂ, ਕਿਤੇ ਮਰਜ਼ੀ ਧਰ ਸਕਦੇ ਹਾਂ। ਚੀਜ਼ ਮਜ਼ਬੂਤ ਪੂਰੀ ਹੈ ਇਹ ਚੀਜ਼ ਤਾਂ।
ਅੱਛਾ, ਇਹ ਕੱਚੇ ਖਾਲਾਂ 'ਚ ਵੀ ਵਧੀਆ ਹੈ, ਵੀ ਵਧੀਆ ਬਣਾਉਣੇ ਹੋ।
ਹਾਂ ਹਾਂ ਹਾਂ,
ਇੱਕ ਆਹ ਦੇਖੋ ਵੀਰੇ, ਵਧੀਆ ਸੁੱਖ ਦਾ ਕੰਮ ਆ ਯਾਰ। ਦੱਸ ਕੁਛ ਇਹਨਾਂ ਬਾਰੇ ਵੀ ਕਿਵੇਂ ਇਹ ਐ
ਕੱਚੇ 'ਚ ਬਸ ਐਂ ਧਰ ਦੋ, ਭਾਵੇਂ ਮਿੱਟੀ ਲਾ ਦੋ, ਬਸ ਕੱਲੀ ਆਹੀ ਲੋੜ ਆ।
ਆਸੇ ਪਾਸੇ ਬਸ ਆਹ ਬੱਟਾਂ 'ਚ ਨੱਪੇ ਜਾਣਗੇ ਇੱਧਰਲੀ ਸਾਈਡ ਹਨਾ।
ਹਾਂ ਹਾਂ, ਆਹ ਬੱਟਾਂ ਚ ਆਜੋ, ਐਂ ਖੜਮਾ ਨੱਕਾ ਲੱਗਦਾ ਉਹ ਕਿਵੇਂ ਉਹ ਲੱਗਿਆ ਪਿਆ, ਐਂ ਖੜਮਾ ਨੱਕਾ ਲੱਗ।
ਹਾਂ, ਜਿਵੇਂ ਆਹ ਦੇਖੋ ਬਾਈ ਜੀ, ਆਹ ਲੱਗਿਆ ਪਿਆ ਹੈਗਾ, ਇਹ ਬਣਾਈ ਜਾਂਦੇ ਇੱਧਰ ਸਾਂਚੇ 'ਚ।
ਸਖਤਾਈ ਬਹੁਤ ਚੀਜ਼ ਦੀ ਇਹਦੀ ਬਾਈ,
ਹਾਂ, ਪੂਰਾ ਹੈਵੀ ਆ, ਫਿੱਟ ਹੋ ਜਾਂਦਾਗਾ। ਸੋ ਹੂੰ ਆਹ ਬੱਟਾਂ 'ਚ ਆਜੂ।
ਆਸੇ ਪਾਸੇ ਮਿੱਟੀ ਲੱਗ ਜੂ, ਪੂਰੀ ਸਖਤਾਈ ਬਣ ਜੂ, ਭਾਵੇਂ ਉੱਤੇ ਵਜਨ ਕੋਈ ਮਰਜ਼ੀ ਤਰੀ ਜਾਓ, ਉਹਦੇ ਟੁੱਟਦਾ ਨਹੀਂ।
ਹੂੰ ਸਹੀ ਆ, ਸਹੀ ਆ ਬਾਈ।
ਬਾਕੀ ਸਰਗਾ ਆਸੇ ਪਾਸੇ ਸਰਗਾ ਪਾਉਣੇ ਆ ਚੀਜ਼ ਚ ਅਸੀਂ, ਸਖਤਾਈ ਪੂਰੀ ਇਹਦੀ।
ਠੀਕ ਆ ਵੀਰੇ। ਤੇ ਆਹ ਛੋਟੇ ਆ ਗਏ, ਛੋਟੇ ਖਾਲਾਂ ਦੇ ਹਨਾ।
ਇਹ ਛੋਟੇ ਆ ਬਾਈ। ਹਾਂ, ਇਹ ਚੌਦਾਂ ਇੰਚੀ ਆ, ਅਠਾਰਾਂ ਇੰਚੀ।
ਹੂੰ ਠੀਕ ਆ। ਤੇ ਇਹਦਾ ਰੇਟ ਕੀ ਰਹਿੰਦਾ ਵੱਡੇ ਛੋਟਿਆਂ ਦਾ? ਮਾੜਾ ਮਾੜਾ ਨਾਲ ਦੱਸੀ ਚੱਲ ਬਾਈ ਹਨਾ।
ਰੇਟ ਬਾਈ ਇਹਦਾ ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ ਦਾ।
ਹਾਂ, ਤੇ ਉਹ ਹਜ਼ਾਰ ਰੁਪਏ ਦਾ।
ਤੇ ਇਹ ਇਹ ਕਿੰਨੇ ਫੁੱਟ ਲੰਮਾ ਚੌੜਾ ਮੈਨੂੰ ਉਹ ਦੱਸ ਮਾੜਾ ਡਿਟੇਲ ਨਾਲ ਇਹਨਾਂ ਦਾ ਦੱਸ।
ਇਹ ਅਠਾਰਾਂ ਇੰਚੀ ਹੈ ਜੀ, ਤੇ ਹਾਂ, ਤੇ ਉਹ ਚੌਦਾਂ ਚੌਦਾਂ ਇੰਚ, ਬਾਰਾਂ ਚੌਦਾਂ।
ਅੱਛਾ, ਅਠਾਰਾਂ ਇੰਚੀ ਖਾ ਹੈ, ਉਹ ਚੌਦਾਂ ਇੰਚੀ ਆ,
ਹਾਂ,
ਬਾਰਾਂ ਚੌਦਾਂ। ਤੇ ਜੇ ਕਿਸੇ ਭਰਾ ਨੇ ਬਈ ਦੂਰ ਨੇੜੇ ਮੰਗਾਉਣੇ ਹੋਏ, ਤੇਰਾ ਪਿੰਡ?
ਆਨਲਾਈਨ ਭੇਜ ਦਾਂਗੇ ਕੋਈ ਨਾ ਬਾਈ, ਗੂਗਲ ਪੇ ਪੇਮੈਂਟ ਕਰ ਦਿਓ, ਥੋੜੀ ਕਹਾਣੀ ਸਾਈ ਸੂਈ ਪਾ ਦਿਓ, ਦੂਜੇ ਰੇੜੀ ਵਾਲੇ ਨੂੰ ਫੜਾ ਦਿਓ,
ਹਾਂ, ਕੋਈ ਨਹੀਂ, ਉਹ ਤਾਂ ਬਾਈ ਕਹਿੰਦਾ ਵੀ ਜਿੰਨੀ ਅਗਲੇ ਨੂੰ, ਹਾਂ ਵੀ ਮਾਤਰਾ ਚ, ਜਿੰਨੀ ਮਾਤਰਾ ਚ ਅਗਲੇ ਨੂੰ ਚਾਹੀਦੇ ਹੋਏ, ਦਸ ਚਾਹੀਦੇ ਆ, ਵੀਹ ਚਾਹੀਦੇ ਆ, ਪੰਜ,
ਦੂਜੀ ਗੱਡੀ ਵਾਲੇ ਨੂੰ ਫੜਾ ਦਿਓ, ਕੋਈ ਦਿੱਕਤ ਨਹੀਂ। ਕਿਹੜਾ ਸਾਈ ਪਾ ਦਿਓ। ਹਾਂ, ਕਿਸੇ ਨੇ ਵੱਧ ਬਣਵਾਉਣੇ ਉਹ ਪਹਿਲਾਂ ਫੋਨ ਕਰਦੇ ਨੂੰ ਸਾਈ ਪਾ ਦੇ, ਫਿਰ ਅਸੀਂ ਬਦਲਣਾ।
ਹਾਂ ਵੀ ਜਿੰਨੀ ਅਗਲਾ ਆਪਦੀ ਮਾਤਰਾ ਚ ਬਣਾਉਣਾ ਚਾਹੁੰਦਾ।
ਹਾਂ
ਠੀਕ ਆ। ਛੋਟੇ ਆ ਗਏ ਤੇ ਆ ਫਲੈਸ਼ਾਂ ਦਾ ਆ ਗਿਆ ਹਨਾ ਵੀਰੇ।
ਹਾਂ ਬਾਈ, ਇਹ ਦੱਸੋ,
ਆਹ ਦੇਖੋ ਵੀਰੇ, ਅੱਜ ਕੱਲ ਜਿਵੇਂ ਆਪਾਂ ਘਰਾਂ 'ਚ ਫਲੈਸ਼ਾਂ ਪੱਕੀਆਂ ਕਰਾਉਂਦੇ ਆ, ਬਾਅਦ 'ਚ ਖੂਹੀ ਸਾਫ਼ ਕਰਾ ਦਿੰਦੇ ਆ। ਇਹ ਬਾਈ
ਇਹ ਪੂਰਾ ਮਜ਼ਬੂਤੀ ਕੰਮ ਆ ਗਿਆ ਬਾਈ। ਇਹ
ਕਿੰਨੀ ਫੁੱਟ ਡੂੰਘੀ ਤੱਕ ਕਿੰਨੀ ਉਸ 'ਚ ਪੈ ਜਾਂਦਾ ਇਹ ਮਾਲ?
ਅਸੀਂ ਊਂ ਤਾਂ ਪੱਚੀ ਫੁੱਟ ਕਰਦੇ ਹਾਂ, ਜੇ ਕਿਸੇ ਨੇ ਵੱਧ ਕਰਾਉਣਾ ਹੋਵੇ ਤਾਂ ਵੱਧ ਖਰਚਾ
ਅੱਛਾ, ਤੁਸੀਂ ਆਪ ਹੀ ਕਰਦੇ ਆ ਟੋਆ ਟੋਆ? ਜੇ ਤੁਹਾਡੇ ਕੋਲੇ ਹੈਗੇ ਆ, ਜੇ ਕਿ ਕਿਸੇ ਨੇ ਕਰਾਉਣਾ ਹੋਵੇ ਨਾਲ ਹੀ ਸਮਾਨ ਭੇਜ ਦੋਗੇ, ਬੰਦੇ ਭੇਜ ਦੋਗੇ?
ਤੇ ਭੇਜ। ਹਾਂ, ਆਪਣੇ ਕੋਲ ਬੰਦੇ ਹੈਗੇ। ਹਾਂ ਹਾਂ ਹਾਂ, ਸਾਰਾ ਕੁਝ ਬਾਈ ਨਾਲ।
ਹਾਂ, ਤੇ ਇੱਕ ਪੱਚੀ ਫੁੱਟ ਤੱਕ ਕਿੰਨੇ ਖਰਚਾ ਆ ਜਾਂਦਾ ਇਹਦਾ?
ਨੇੜੇ ਨੇੜੇ ਪਿੰਡਾਂ 'ਚ ਤਾਂ ਆਪਾਂ ਬਾਈ ਸਾਢੇ ਗਿਆਰਾਂ ਹਜ਼ਾਰ ਚ ਲਾ ਦਾਂਗੇ, ਜੇ ਦੂਰ ਦਾ ਉਹਦਾ ਫਿਰ ਅੱਡ ਖਰਚਾ ਪਾਉਣਾ ਪੁੰਡੀ ਦਾ।
ਵੀ ਵਿੱਚੇ ਪੱਕਾ ਹੋ ਜੂ, ਸਾਢੇ ਗਿਆਰਾਂ ਚ ਟੋਆ ਲੱਗ ਜੂ, ਤੇ ਮਾਲ ਤੁਸੀਂ ਪਾ ਕੇ ਦੇ ਦੋਗੇ ਹਨਾ?
ਹਾਂ ਹਾਂ ਹਾਂ, ਹਾਂ, ਮਾਲ ਪਾ ਕੇ ਨੇੜੇ ਨੇੜੇ ਪਿੰਡਾਂ 'ਚ ਬਾਈ, ਤੇ ਦੂਰ ਭੱਜਣਾ ਉਹਦਾ ਥੋੜਾ ਖਰਚਾ ਵੀ ਲੱਗੂ ਨਾ ਤੁਹਾਨੂੰ ਪਤਾ।
ਠੀਕ ਹੈ ਵੀ ਉਹਦਾ ਤਾਂ ਬਈ ਲੱਗੂਗਾ ਹੀ ਹਨਾ, ਜਦੋਂ ਅਗਲੇ ਨੇ ਤੇਲ ਮਚਾ ਕੇ।
ਭੂੰਗੀ ਦਾ ਖਰਚਾ ਅੱਡ ਲੱਗੂਗਾ।
ਹੂੰ।
ਬਾਕੀ ਆ ਗੱਡੀ ਜਾਂਦੀ ਹੈ ਚੱਠੇ ਵਾਲੇ ਭਰ ਕੇ ਆਪਣੀ।
ਇਹ ਚੱਠੇ ਵਾਲੇ ਪਿੰਡ 'ਚ ਜਾ ਰਹੀ ਆ?
ਹਾਂ ਬਾਈ ਹਾਂ,
ਠੀਕ ਆ, ਠੀਕ ਹੈ।
ਪੱਚੀ ਫੁੱਟ ਦਾ ਮਾਲ ਹੈ।
ਠੀਕ ਆ ਬਾਈ, ਠੀਕ ਆ। ਪੱਚੀ ਫੁੱਟ ਦਾ ਬਾਈ ਕਹਿੰਦਾ ਮਾਲ ਜਾਂਦਾ, ਸਾਡੇ ਫਲੈਸ਼ਾਂ ਦਾ ਸਮਾਨ ਹੋ ਗਿਆ। ਕਿਸੇ ਬਾਈ ਨੇ ਨੱਕੇ ਲੈਣੇ ਆ, ਨੱਕੇ ਵਧੀਆ ਜਮਾ ਫੁੱਲ ਮਜ਼ਬੂਤੀ ਵਾਲੇ ਆ।
ਮਜ਼ਬੂਤੀ ਚੀਜ਼ ਆ ਪੂਰੀ।
ਦੇਖ ਲਓ ਵੀਰੇ, ਨਾਲ ਭਰਾ ਬਣਾਈ ਵੀ ਜਾਂਦਾਗਾ। ਤੇ ਜਿਵੇਂ ਆਹ ਪੜਦੀ ਵਾਲਾ ਕੰਮ ਵੀ ਆ ਗਿਆ ਵੀਰੇ ਘਰਾਂ ਦੇ ਹਨਾ, ਅੱਜ ਕੱਲ ਜਮਾ ਜਿਵੇਂ ਚੱਲੀ ਜਾਂਦਾ, ਕਿਸੇ ਨੇ ਪੜਦੀਆਂ ਪੁੜਦੀਆਂ ਚੰਗੀਆਂ ਲਾਉਣੀਆਂ ਤਾਂ ਉਹ ਬਾਈ ਕਹਿੰਦਾ ਜਿਹੇ ਜੇ ਮਰਜ਼ੀ ਗਮਲੇ ਹੋ ਗਏ ਸਾਡੇ ਤੋਂ ਉਹ ਤਿਆਰ ਕਰਾ ਲਓ, ਨੱਕੇ ਹੋ ਗਏ।
ਹਾਂ ਹਾਂ ਬਈ ਆ।
ਹੋਰ ਬਾਈ ਇੱਕ ਉਹ ਖੰਭੇ ਵੀ ਆਹ ਤਿਆਰ ਕਰਦੇ ਹੋ ਨਾ?
ਹਾਂ, ਖੰਭੇ ਤਿੰਨ ਫੁੱਟੇ ਬਈ, ਖੰਭੇ ਸੱਤ ਫੁੱਟੇ ਖੰਭੇ ਕਿ ਮਰਜ਼ੀ। ਆਹ ਡੂਢ ਸੌ ਦਾ ਖੰਭਾ ਲਾ ਦਿਆ ਕਰਾਂਗੇ ਆਪਾਂ, ਕਿਨੇ ਮਿਹਨਤੀ ਵਾਲਾ ਖੰਭਾ ਲੈਣਾ ਕੋਈ ਦੋ ਸੌ ਦਾ ਵੇਚਣ ਦਾ, ਆਪਾਂ ਡੂਢ ਸੌ ਦਾ ਲਾ।
ਅੱਛਾ, ਹਾਂ
ਪੂਰੇ ਮਜ਼ਬੂਤੀ ਆ ਬਈ।
ਠੀਕ ਆ। ਮਿਣਤੀ ਵਾਲੇ ਖੰਭੇ ਆ ਗਏ, ਜਿਵੇਂ ਬਾਹਣ ਦੇ ਆਸੇ ਪਾਸੇ ਹਨਾ, ਮਿਣਤੀ ਕਰਕੇ ਪੱਕੇ ਠੱਡੇ ਲਾਉਣੇ ਆ।
ਹਾਂ ਹਾਂ ਬਈ,
ਇਹ ਕਿੰਨੇ ਰੁਪਏ ਦਾ ਆ ਜਾਊਗਾ?
ਇਹ ਬਈ ਡੂਢ ਸੌ ਦਾ ਇੱਕ ਆ।
ਡੇਢ ਸੌ ਦਾ ਇੱਕ ਆ, ਜੇ ਇੱਥੋਂ ਆ ਕੇ ਬੰਦਾ ਲੈ ਕੇ ਜਾਂਦਾ।
ਹਾਂ ਹਾਂ, ਇੱਥੋਂ ਆ ਕੇ ਲੈ ਕੇ ਜਾਊਗਾ।
ਠੀਕ ਆ, ਠੀਕ ਹੈ। ਤੇ ਆਹ ਕਿੰਨੇ ਫੁੱਟੇ ਆ ਗਏ?
ਇਹ ਸੱਤ ਫੁੱਟੇ ਬਈ।
ਇਹ ਸੱਤ ਫੁੱਟੇ ਆ।
ਹਾਂ,
ਠੀਕ ਆ ਬਾਈ।
ਜੇ ਕਿਸੇ ਨੇ ਵੱਧ ਬਣਾਉਣੇ ਹੋਏ ਸਾਈ ਭੇਜ ਦਿਓ ਤੇ ਵੱਧ ਬਣਾ ਦਿਓ।
ਹੂੰ। ਉਹ ਬਾਈ ਕਹਿੰਦਾ ਯਾਰ ਜਿਹੇ ਜੀ ਜਿੰਨੀ ਮਾਤਰਾ ਚ ਅਗਲੇ ਨੂੰ ਵੱਧ ਚਾਹੀਦੇ ਆ, ਘੱਟ ਚਾਹੀਦੇ ਆ, ਉਹਨੇ ਆਪਾਂ ਤਿਆਰ ਕਰ ਦਾਂਗੇ। ਬਾਕੀ ਆਹ ਨੱਕਿਆਂ ਤੇ ਆ ਤੁਸੀਂ ਫਿੱਟ ਹੋਇਆ ਦੇਖ ਲਓ, ਜਮਾ ਐਂ ਫਿੱਟ ਹੋ ਜਾਂਦਾ ਹਨਾ ਵੀਰੇ।
ਇਹ ਚੀਜ਼ ਪੂਰੀ ਮਜ਼ਬੂਤੀ। ਹਾਂ ਬਈ,
ਆਹ ਦੇਖੋ। ਹੂੰ।
ਐ ਨਿਕਲ ਜਾਂਦਾ। ਇਹਦਾ ਕਿਆ ਮਰਜ਼ੀ ਕਰ ਲੈ, ਸਖਤਾਈ ਪੂਰੀ ਆ ਬਈ ਇਹਦੀ।
ਹਾਂ ਹਾਂ
ਕੱਚੇ ਖਾਲ ਵਾਲੇ ਪੱਕੇ ਖਾਲ ਚ ਕਿਆ ਮਰਜ਼ੀ ਧਰ ਲਓ।
ਹਾਂ, ਕੱਚੇ ਪੱਕੇ ਚ ਕਿਵੇਂ ਮਰਜ਼ੀ ਲਾ ਲਓ।
ਹਾਂ,
ਆਹ ਦੇਖੋ ਵੀਰੇ, ਆਹ ਵੱਟਾਂ ਚ ਆ ਜਾਊਗਾ। ਤੇ ਆਹ ਫੱਟੀ ਬਾਈ ਕਹਿੰਦਾ ਐ ਚੱਕ ਲਾ ਤੇ ਐਂ ਧਰ ਲਾ, ਨਜ਼ਾਰਾ ਜਮਾ ਕੰਮਾਂ ਦਾ। ਤੇ ਜਿਹੜੇ ਭਰਾ ਨੂੰ ਬਈ ਲੋੜ ਹੋਈ ਤਾਂ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰ ਲਿਓ। ਨੰਬਰ ਮਾਲਕਾਂ ਦਾ ਵੀਡੀਓ ਦੇ ਥੱਲੇ ਚੱਲੀ ਜਾਂਦਾ। ਪਿੰਡ ਭਾਗੀ ਬੰਦਰਾ ਆਹ ਤੁਸੀਂ ਰੋਡ ਦੇਖ ਲਓ, ਪੰਪ ਦੇ ਬਿਲਕੁਲ ਨਾਲ, ਇੰਡੀਅਨ ਆਇਲ ਪੰਪ ਦੇ ਬਿਲਕੁਲ ਨਾਲ ਆ।
ਪੰਪ ਦੇ ਨਾਲ ਆ ਬਾਈ, ਪੰਪ ਦੇ ਨਾਲ।
ਜਦੋਂ ਭਾਗੀ ਬੰਦਰ ਵਾਲੀ ਨਹਿਰ ਆਪਾਂ ਟੱਪ ਕੇ ਵੀਰੇ ਸੱਜੇ ਪਾਸੇ ਆ ਜਾਂਦਾ, ਤਲਵੰਡੀ ਤੋਂ ਉਰੇ ਰਹਿ ਜਾਂਦਾ। ਤੇ ਆ ਇੱਥੇ ਇਹਨਾਂ ਦਾ ਜ਼ਿਮੀਂਦਾਰਾਂ ਨੇ ਆਪਦਾ ਕੰਮ ਚਲਾਇਆ। ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਿਆ ਕਰੋ ਵੀਰੇ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।